ਲੈ ਵੀ ਬਰਨਾਲੇ ਦੇ ਵਿੱਚ ਊਦ ਤੇ ਇਤਰ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ। ਮੇਰੀ ਗੱਲ ਧਿਆਨ ਨਾਲ ਸੁਣ ਲਿਓ 1 ਮਿੰਟ ਦੀ। ਜਿਹੜੀ ਸਿਆਮਾ ਅਤਰ ਦੀ ਸ਼ਾਪ ਹੈ, ਉੱਥੇ ਊਦ ਤੇ ਇਤਰ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ। ਜੇ ਯਕੀਨ ਨਹੀਂ ਆਉਂਦਾ ਤਾਂ ਆਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਵੀ ਬੰਦਾ ਇੱਥੋਂ ਆਹ 6-6 ml ਵਾਲੀਆਂ ਚਾਰ ਸ਼ੀਸ਼ੀਆਂ ਲੈ ਕੇ ਜਾਊਗਾ, ਉਹਨੂੰ ਆਹ ਪੰਜਵੀਂ ਸ਼ੀਸ਼ੀ ਬਿਲਕੁਲ ਫ੍ਰੀ ਹੈ। ਇਹ ਬਰਨਾਲੇ ਵਾਲੀ ਆਪਣੀ ਜਿਹੜੀ ਬ੍ਰਾਂਚ ਹੈ, ਉਹ ਤੇ ਆਫਰ ਲੱਗਿਆ ਹੋਇਆ। ਛੇਤੀ ਛੇਤੀ ਇਹ ਆਫਰ ਦਾ ਫਾਇਦਾ ਚੱਕ ਲਓ। ਆਪਣੇ ਕੋਲੇ Zara, Coco Chanel, Prada, LV, Hugo Boss, CK, Versace, Tom Ford, Creed, Dolce Gabbana, Gucci Flora ਵਰਗੇ ਜਿਹੜੇ 20-20, 25-25, 30-30 ਹਜ਼ਾਰ ਦੇ ਨੇ, ਸਿਰਫ 300 ਤੋਂ ਸਟਾਰਟ ਨੇ। ਤਾਂ ਹੀ ਕਹਿਣਾ ਫਾਇਦਾ ਚੱਕ ਲਓ ਛੇਤੀ ਛੇਤੀ। ਬਾਕੀ ਆਹ ਸਾਰੇ ਰੂਮ ਫਰੈਸ਼ਨਰ ਨੇ। ਜੇ ਕੇਰਾਂ ਬਖੂਰ ਦੀ ਲੱਕੜ ਲਾ ਕੇ ਘਰੇ ਲਾ ਲਿਆ, ਗਵਾਂਢੀ ਆ ਕੇ ਪੁੱਛਣਗੇ ਵੀ ਭਾਈ ਲਾਇਆ ਕੀ ਆ। ਜਿੰਨਾ ਵੀ ਸਮਾਨ ਤੁਸੀਂ ਦੇਖਿਆ, ਪੂਰੀ ਦੁਨੀਆ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ ਤੇ ਇੰਡੀਆ ਦੇ ਵਿੱਚ ਡਿਲੀਵਰੀ ਇਹਦੀ ਫ੍ਰੀ ਆ। ਆਹ ਊਦ ਤੇ ਇਤਰ ਵਾਲੀਆਂ ਫੈਂਸੀ ਸ਼ੀਸ਼ੀਆਂ ਨੇ। ਆਹ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹ ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਘੈਂਟ ਘੈਂਟ ਆਫਰਾਂ ਲਈ ਆਹ ਸਿਆਮਾ ਅਤਰ ਬਰਨਾਲੇ ਵਾਲਾ ਪੇਜ ਜ਼ਰੂਰ ਫੋਲੋ ਕਰ ਲਿਓ।